ਹੈਲੋ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਹੋਣੇ ਆ। ਕਦੀ ਕਦੀ ਕੁਝ ਲੋਕ ਨਾ ਇਦਾਂ ਦੇ ਹੁੰਦੇ ਆ ਵੀ ਜਿਹੜੇ ਤੁਹਾਡਾ ਨੁਕਸਾਨ ਕਰਾ ਦਿੰਦੇ ਹੁੰਦੇ ਆ, ਹਨਾ। ਤੇ ਫਿਰ ਜਦੋਂ ਅਸੀਂ ਉਸ ਨੁਕਸਾਨ ਦੀ ਗੱਲ ਕਰਦੇ ਆ ਤਾਂ ਉਹਨਾਂ ਨੂੰ ਲੱਗਦਾ ਕਿ ਇਹ ਤਾਂ ਗੱਲ ਇੱਕ ਫਨ ਸੀ, ਹਾਂ ਉਦੋਂ ਤੁਹਾਡੀ ਲੜਾਈ ਹੋ ਗਈ ਸੀ। ਸਾਡੀ ਲੜਾਈ ਨਹੀਂ ਸੀ ਹੋਈ, ਸਾਡੇ ਮਨ ਦੁਖੀ ਹੋਇਆ ਸੀ ਕਿਉਂਕਿ ਸਾਡਾ ਸਾਥ ਦੇਣ ਵਾਲਾ ਕੋਈ ਨਹੀਂ ਸੀ ਤੇ ਇਸ ਕਰਕੇ ਤੁਸੀਂ ਸਾਡਾ ਨੁਕਸਾਨ ਕਰਾ ਲਿਆ ਤੇ ਹੁਣ ਤੁਹਾਨੂੰ ਉਹ ਵਾਲੀਆਂ ਗੱਲਾਂ ਫਨ ਲੱਗਦੀਆਂ। ਕਈ ਲੋਕ ਹੁੰਦੇ ਆ, ਅੱਜ ਕਿਸੇ ਨੇ ਮੇਰੇ ਨਾਲ ਵੀ ਇੱਦਾਂ ਗੱਲ ਕੀਤੀ, ਹਾਂ ਮੈਂ ਉਦੋਂ ਇੱਦਾਂ ਸੀ, ਤੁਸੀਂ ਤਾਂ ਭਾਈ ਮਾਲਕ ਬਣ ਗਏ ਤੇ ਅਸੀਂ ਕੀ ਬਣ ਗਏ? ਕੁਛ ਵੀ ਨਹੀਂ। ਸਾਡਾ ਤਾਂ ਐਡਾ ਵੱਡਾ ਨੁਕਸਾਨ ਕਰਤਾ ਤੁਸੀਂ, ਹੈ ਨਾ। ਚਲੋ, ਕਈ ਵਾਰੀ ਫਾਈਨੈਂਸ਼ੀਅਲ ਪੈਸੇ ਦਾ, ਕਿਸੇ ਵੀ ਚੀਜ਼ ਦਾ ਨੁਕਸਾਨ ਹੋ ਜਾਂਦਾ ਤੇ ਕੁਛ ਲੋਕ ਜਿਹੜੇ ਆ ਨਾ, ਬਹੁਤ ਜ਼ਿਆਦਾ ਮਨ 'ਚ ਪਰੇਸ਼ਾਨੀ ਹੁੰਦੀ ਹੈ, ਪਰ ਕਦੀ ਗਿਵ ਅਪ ਨਹੀਂ ਕਰਨਾ ਚਾਹੀਦਾ ਜੇ ਤੁਹਾਡਾ ਨੁਕਸਾਨ ਵੀ ਕਿਸੇ ਨੇ ਕਰਾ ਲਿਆ। ਮੈਂ ਦਿਲ ਵਿੱਚ ਇਹ ਸੋਚਦੀ ਰਹਿੰਦੀ ਹਾਂ ਤੇ ਉਸ ਨੁਕਸਾਨ ਤੋਂ ਨਾ ਉੱਭਰਨ ਦੀ ਕੋਸ਼ਿਸ਼ ਕਰੋ ਤੇ ਦੱਸੋ ਵੀ ਹਾਂਜੀ, ਜੇ ਤੁਸੀਂ ਸਾਡਾ ਕੁਛ ਵਿਗਾੜ ਲਿਆ ਸੀ ਤੇ ਅਸੀਂ ਉਸ ਨੂੰ ਬਣਾ ਵੀ ਲਿਆ ਦੁਬਾਰਾ, ਹੈ ਨਾ। ਖੁਸ਼ ਹੁੰਦੇ ਆ ਲੋਕ ਜਦੋਂ ਤੁਸੀਂ ਕਹਿ ਦਿਓ ਨਾ ਕਿ ਮੈਂ ਆਹ ਕੰਮ ਛੱਡ ਦੇਣਾ, ਫਿਰ ਤਾਂ ਦਿਲ 'ਚ ਲੱਡੂ ਫੁੱਟਦੇ ਆ। ਜਦ ਤੁਸੀਂ ਕਹਿ ਦਿਓ ਨਾ ਮੈਂ ਹੁਣ ਇੱਥੇ ਨਹੀਂ ਰਹਿਣਾ ਤੇ ਮੈਂ ਚੱਲਾ ਆ, ਤੇ ਲੱਡੂ ਫੁੱਟਦੇ ਆ। ਨਹੀਂ ਭਲਾ ਭਾਈ, ਤੁਸੀਂ ਸਾਰੀ ਉਮਰ ਇੱਥੇ ਗੁਜ਼ਾਰਨੀ ਆ? ਜੇ ਪੁੱਛਿਆ ਜਾਏ, ਇਹ ਜੋਬ ਦੀ ਗੱਲ ਕਰਦੀ ਆ, ਕਈ ਟੀਚਰਸ ਆ, ਹੈ ਨਾ, ਉਹਨਾਂ ਨੂੰ ਪਤਾ ਹੈ ਕਿ ਉਹਨਾਂ ਵਿੱਚ ਕਾਬਲੀਅਤ ਹੈ ਨਹੀਂ, ਸਾਰੀ ਉਮਰ ਪੜ੍ਹਾ ਕੇ ਹੀ ਇੱਥੇ ਗੁਜ਼ਾਰਾ ਕਰਨਾ ਆ ਤੇ ਇਸ ਕਰਕੇ ਉਹ ਇੱਦਾਂ ਦੀਆਂ ਜੰਗਾਂ ਲੜਦੇ ਆ। ਜਿਹੜੇ ਚੰਗੇ ਟੀਚਰ ਹੁੰਦੇ ਆ ਨਾ, ਉਹ ਕੀ ਕਰਦੇ ਆ? ਉਹ ਆਪਣੀ ਪ੍ਰੋਗਰੈਸ ਸੋਚਦੇ ਆ। ਇੱਥੋਂ ਲੋਕਾਂ ਤੋਂ ਖੋਹਾ ਖਿੰਜੀ ਨਹੀਂ ਕਰਦੇ। ਖੋਹਾ ਖਿੰਜੀ ਉਹ ਕਰਦੇ ਆ ਜਿਹਨੂੰ ਪਤਾ ਵੀ ਮੈਂ ਇੱਥੇ ਹੀ ਰਹਿਣਾ, ਉਹੀ ਕਰਦਾ। ਮੈਂ ਇਹ ਜਾਣਦੀ, ਇੱਕ ਗੱਲ ਮੈਂ ਜਾਣਦੀ ਹਾਂ, ਜਦੋਂ ਇਨਸਾਨਾਂ ਦੇ ਵਿੱਚ ਕਾਬਲੀਅਤ ਨਹੀਂ ਨਾ ਹੁੰਦੀ, ਫਿਰ ਉਹ ਦੂਜਿਆਂ ਦਾ ਨੁਕਸਾਨ ਕਰਾਉਂਦੇ ਆ, ਕੁਛ ਨਾ ਕੁਛ ਭੈੜੇ ਕੰਮ ਕਰਦੇ ਆ ਤੇ ਉਹ ਭੈੜੇ ਕੰਮਾਂ ਨਾਲ ਫੇਮਸ ਹੀ ਹੋ ਜਾਂਦੇ ਆ ਕਈ ਵਾਰੀ ਤੇ ਦੂਜਿਆਂ ਦਾ ਤਾਂ ਬਹੁਤ ਨੁਕਸਾਨ ਕਰ ਲੈਂਦੇ ਆ, ਪਰ ਕੋਈ ਗੱਲ ਨਹੀਂ ਹੁੰਦੀ। ਪਰ ਜਿਹੜੇ ਵੀ ਨੁਕਸਾਨ ਕਰਦੇ ਆ ਕਿਸੇ ਦਾ, ਉਹ ਫਿਰ ਰਿਜ਼ਲਟ ਵੀ ਭੁਗਤਦੇ ਆ ਨਾ। ਜੋਸ਼ 'ਚ ਆ ਕੇ ਬੰਦਾ ਬਹੁਤ ਕੁਛ ਕਰ ਲੈਂਦਾ, ਕਿਸੇ ਦਾ ਦੂਜੇ ਦਾ ਨੁਕਸਾਨ ਕਰ ਦਿੰਦਾ, ਕਿਸੇ ਨੂੰ ਬਰਬਾਦ ਹੀ ਕਰ ਛੱਡਦਾ ਤੇ ਪਰ ਉਹਦਾ ਰਿਜ਼ਲਟ ਵੀ ਤਾਂ ਨਹੀਂ ਮਿਲਦਾ ਨਾ। ਦੂਜੇ ਸਾਰੇ ਸੋਚਦੇ ਵੀ ਹੋਣੇ ਆ ਵੀ ਇਹ ਬੰਦਾ ਇੱਕਦਮ ਇੱਦਾਂ ਚੰਗਾ ਭਲਾ ਤੁਰਦਾ ਜਾਂਦਾ, ਕਿੱਦਾਂ ਬਰਬਾਦ ਹੋ ਗਿਆ, ਹੈ ਨਾ। ਤੇ ਉਹਦੇ ਐਫਰਟਸ ਲੱਗੀਆਂ ਹੁੰਦੀਆਂ ਤੇ ਬਹੁਤ ਕੁਛ। ਜੇ ਮੈਂ ਕਹਿੰਦੀ ਹਾਂ, ਜੇ ਕਾਮਯਾਬੀ ਸਟੱਡੀ 'ਚ ਜਾਂ ਆਪਣੀ ਪੁਜ਼ੀਸ਼ਨਾਂ ਬਰਕਰਾਰ ਕਰਨ ਦੀ ਗੱਲ ਆਉਂਦੀ ਹੈ ਵੀ ਜੇ ਕਿਸੇ ਦੇ ਸੋਹਣੇਪਣ ਜਾਂ ਜਵਾਨ ਹੋਣ ਨਾਲ ਜਾਂ ਇੱਦਾਂ ਮਿਲਦੀ ਹੁੰਦੀ ਤੇ ਫਿਰ ਹਰ ਖੂਬਸੂਰਤ ਕੁੜੀ ਬਹੁਤ ਕਾਮਯਾਬ ਹੁੰਦੀ। ਇਹ ਹੁੰਦਾ ਹੈ ਨਾ, ਇੰਟੈਲੀਜੈਂਸੀ ਵੀ ਬਹੁਤ ਵੱਡੀ ਚੀਜ਼ ਹੁੰਦੀ ਆ।
ਤੁਸੀਂ ਇੱਕ ਵਾਰੀ ਆਪਣਾ ਗਲੈਮਰ ਦਿਖਾ ਕੇ ਕਿਸੇ ਤੋਂ ਕੋਈ ਵੀ ਚੀਜ਼ ਲੈ ਲੈਂਦੇ ਹੋ ਅਤੇ ਉਹ ਥੋੜ੍ਹੇ ਸਮੇਂ ਲਈ ਹੁੰਦੀ ਹੈ। ਕੁਛ ਇੱਕ ਲੋਕ ਤੁਹਾਡੇ ਇਸ ਤਰ੍ਹਾਂ ਦੀ ਗੱਲ ਤੋਂ ਭਰਮ ਜਾਂਦੇ ਆ, ਪਰ ਜ਼ਿਆਦਾਤਰ ਜਿਹੜੇ ਲੋਕ ਹੁੰਦੇ ਆ ਉਹ ਹਮੇਸ਼ਾ ਕਿਹਦੇ ਵੱਲ ਜਾਂਦੇ? ਇੰਟੈਲੀਜੈਂਸੀ ਵੱਲ ਜਾਂਦੇ ਆ। ਅਤੇ ਜੇ ਇੱਦਾਂ ਦੀਆਂ ਗੱਲਾਂ ਹੋਣ ਨਾ, ਤਾਂ ਫਿਰ ਤਾਂ ਹਰ ਖੂਬਸੂਰਤ ਬੰਦਾ ਤਾਂ ਕਦੀ ਕੋਈ ਦੁਖੀ ਨਾ ਹੋਵੇ। ਇੱਦਾਂ ਨਹੀਂ ਹੁੰਦਾ। ਇੰਟੈਲੀਜੈਂਸੀ, ਦਿਮਾਗ ਅਤੇ ਤੁਹਾਡੀ ਕਾਬਲੀਅਤ ਬੜੀ ਮਾਇਨੇ ਰੱਖਦੀ ਹੁੰਦੀ ਹੈ। ਅਤੇ ਹਮੇਸ਼ਾ ਯਾਦ ਰੱਖਿਓ ਕਿ ਜਦੋਂ ਅਸੀਂ ਆਪਣੀ ਕਾਬਲੀਅਤ ਨਾਲ ਕੋਈ ਵੀ ਚੀਜ਼ ਨੂੰ ਹਾਸਲ ਕਰਦੇ ਹਾਂ, ਤਾਂ ਫਿਰ ਸਾਨੂੰ ਕੋਈ ਰੋਕਣ ਵਾਲਾ ਨਹੀਂ ਹੁੰਦਾ। ਫਿਰ ਸਾਡੀ ਬਹੁਤਾ ਸਮਾਂ ਸਾਡਾ ਝੂਠ ਨਹੀਂ ਪੁੱਗਦਾ ਹੁੰਦਾ ਅਤੇ ਹਮੇਸ਼ਾ ਸੱਚ ਦੀ ਜਿੱਤ ਹੁੰਦੀ ਹੈ, ਹੈ ਨਾ। ਅਸੀਂ ਆਪਣੇ ਦੇਸ਼ ਵਿੱਚ ਦੁਸਹਿਰਾ ਤਿਉਹਾਰ ਜਿਵੇਂ ਮਨਾਉਂਦੇ ਹਾਂ, ਹੈ ਨਾ, ਬੁਰਾਈ ਪਰ ਅੱਛਾਈ ਕੀ ਜੀਤ। ਇੱਕ ਦਿਨ ਬੁਰਾਈਆਂ ਦੇ ਉੱਤੇ ਅੱਛਾਈਆਂ ਦੀ ਜਿੱਤ ਹੁੰਦੀ ਹੈ, ਹੈ ਨਾ। ਕੋਈ ਦਿਨ ਆਉਂਦਾ ਆ ਕਿ ਸੱਚਾਈ ਸਾਹਮਣੇ ਆਉਂਦੀ ਹੈ। ਜਦੋਂ ਕਿਸੇ ਸੱਚੇ ਸੁੱਚੇ ਇਨਸਾਨ ਨਾਲ ਗਲਤ ਕਰਦੇ ਹੋ ਤਾਂ ਇੱਕ ਦਿਨ ਸੱਚਾਈਆਂ ਸਾਹਮਣੇ ਆਉਂਦੀਆਂ। ਜਦੋਂ 10 ਜਣੇ ਰਲ ਕੇ ਇੱਕ ਬੰਦੇ ਨੂੰ ਕਹਿੰਦੇ ਆ ਕਿ ਤੂੰ ਗਲਤ ਹੈ ਜਾਂ ਤੂੰ ਲੜਾਕਾ ਹੈ ਜਾਂ ਤੂੰ ਕਿਵੇਂ ਹੈ, ਅਤੇ ਉਹ 10 ਬੰਦੇ ਬਹੁਤ ਸ਼ਰੀਫ ਬਣਦੇ ਹੁੰਦੇ ਆ ਅਤੇ ਇੱਕ ਬੰਦੇ ਨੂੰ ਕੀ ਕਹਿੰਦੇ ਆ, ਮੈਂਟਲੀ ਹਰੈਸ ਕਰਦੇ ਹੁੰਦੇ ਆ। ਇਹ ਮੈਂ ਹਮੇਸ਼ਾ ਦੇਖਦੀ ਹੁੰਦੀ ਹਾਂ ਅਤੇ ਇੱਦਾਂ ਨਹੀਂ ਹੋਣਾ ਚਾਹੀਦਾ। ਜੇ ਕਿਸੇ ਨੂੰ ਕੁਛ ਹੋ ਜਾਂਦਾ ਤਾਂ ਬਹੁਤ ਬੁਰੀ ਤਰ੍ਹਾਂ ਫਸਦੇ ਹੁੰਦੇ ਆ, ਕਿਉਂਕਿ ਜ਼ਿੰਦਗੀ ਜਿਹੜੀ ਹੈ ਨਾ, ਉਹ ਕਈ ਰੰਗ ਦਿਖਾਉਂਦੀ ਹੈ। ਜਦੋਂ ਤੁਹਾਡੇ 'ਤੇ ਮੁਸੀਬਤ ਆਉਂਦੀ ਹੈ, ਤੁਹਾਨੂੰ ਆਪਣੇ ਪਰਾਇਆਂ ਦੀ ਪਛਾਣ ਕਰਾ ਜਾਂਦੀ ਹੈ। ਜਦੋਂ ਤੁਸੀਂ ਮੁਸੀਬਤਾਂ ਦੇ ਵਿੱਚ ਹੁੰਦੇ ਹੋ, ਆਪਣੇ ਪਰਾਇਆਂ ਦੀ ਤਾਂ ਪਹਿਚਾਣ ਹੁੰਦੀ ਹੈ, ਤੁਹਾਡੇ ਅੰਦਰ ਕਾਬਲੀਅਤ ਵੀ ਭਰ ਜਾਂਦੀ ਕਈ ਵਾਰੀ, ਕਿਉਂਕਿ ਤੁਸੀਂ ਹਾਲਾਤਾਂ ਨਾਲ ਲੜਨਾ ਸਿੱਖ ਜਾਂਦੇ ਹੋ। ਤੁਸੀਂ ਉਸ ਦੁੱਖ ਭਰੇ ਜਿਹੜੇ ਦਿਨ ਹੁੰਦੇ ਆ, ਉਹਨਾਂ 'ਚੋਂ ਅੱਗੇ ਨਿਕਲਣਾ ਸਿੱਖ ਜਾਂਦੇ ਹੋ ਅਤੇ ਤੁਹਾਡੀ ਕਾਬਲੀਅਤ ਵੱਧਦੀ ਆ। ਦੁੱਖ ਤਾਂ ਆਉਂਦੇ ਆ, ਪਰ ਉਹਨਾਂ ਵਿੱਚੋਂ ਨਿਕਲਣ ਦਾ ਹੀਲਾ ਜ਼ਰੂਰ ਕਰਨਾ ਚਾਹੀਦਾ ਕਿ ਤੁਸੀਂ ਜਦੋਂ ਕਿੰਨੀਆਂ ਐਫਰਟਸ ਲਾ ਕੇ ਇੱਕ ਕਾਮਯਾਬੀ ਨੂੰ ਹਾਸਲ ਕਰਦੇ ਹੋ ਨਾ, ਤਾਂ ਉਹ ਤੁਹਾਡੀ ਕਾਮਯਾਬੀ ਤੁਹਾਡੇ ਲਈ ਇੱਕ ਜਿਹੜਾ ਨਾ ਮੀਲ ਪੱਥਰ ਬਣ ਜਾਂਦੀ ਹੈ। ਅਤੇ ਫਿਰ ਲੋਕ ਦੇਖਦੇ ਆ ਖੜ੍ਹ ਖੜ੍ਹ ਕੇ ਕਿ ਹਾਂ ਵੀ ਇਸ ਬੰਦੇ ਨੇ ਬੜੀ ਮਿਹਨਤ ਲਾਈ ਸੀ ਅਤੇ ਮਾੜੇ ਹਾਲਾਤਾਂ 'ਚੋਂ ਉੱਠ ਕੇ ਬਹੁਤ ਅੱਗੇ ਆ ਗਿਆ, ਅਤੇ ਉਹ ਹੁੰਦੀ ਕਾਬਲੀਅਤ।